ਮੈਂ ਤੇ ਪਕੌੜਿਆਂ ਦਾ ਮਸਾਲਾ ਕਰ ਲਿਆ ਈ ਤਿਆਰ, ਤੇ ਐਦਾਂ ਕਰ, ਸਵਾਦ ਜਿਹੀ ਚਾਹ ਬਣਾਈਂ ਤੇ ਵਿੱਚ ਨਾ ਥੋੜਾ ਪਾਣੀ ਪਾਈਂ ਤੇ ਮੱਝ ਦਾ ਦੁੱਧ ਪਾਈਂ ਵਾਹਵਾ ਸਾਰਾ, ਨਹੀਂ ਤੇ ਮਾਤਾ ਨੂੰ ਮੌਕਾ ਚਾਹੀਦਾ, ਤੈਨੂੰ ਪਤਾ ਹੀ ਆ।
ਮੇਰੀ ਗੱਲ ਸੁਣ, ਉਹ ਤੇ ਗੱਲ ਕੋਈ ਨਹੀਂ, ਚਾਹ ਵੀ ਸਵਾਦ ਬਣਾ ਲੂੰਗੀ, ਪਰ ਨਾ ਮੈਨੂੰ ਹੁਣ ਇੱਕ ਗੱਲ ਦਾ ਹੋਣ ਡਿਆ ਵਾ, ਜੇ ਦਲਜੀਤ ਮੁੰਡੇ ਨੂੰ ਲੈ ਕੇ ਆ ਜੇ ਫਿਰ ਤੇ ਕੋਈ ਗੱਲ ਨਹੀਂ, ਤੇ ਜੇ ਪ੍ਰਾਹੁਣਾ ਨਾਲ ਆ ਗਿਆ ਨਾ, ਉਹਨੇ ਤਾਂ ਸਾਨੂੰ ਖਲੋਣ ਹੀ ਨਹੀਂ ਦਿਆ ਕਰਨਾ।
ਲੈ ਜੇ ਨਾਲ ਆ ਗਿਆ ਤੇ ਉਹ ਭੈਣ ਜੀ ਮੇਰੇ ਕੋਲ ਲਿਖਾ ਲਾ, ਉਹ ਨਾਲ ਹੀ ਆਉਣਾ ਵਾ। ਜਿਹੜੇ ਹਿਸਾਬ ਨਾਲ ਮਾਤਾ ਕਹਿਣ ਡਈ ਆ ਨਾ, ਮੈਨੂੰ ਪਤਾ ਵਾ, ਉਹ ਤੇ ਘਰ ਕਦੀ ਨਾ ਰਹੂਗਾ, ਨਾਲੇ ਇਹੋ ਜਿਹਾ ਮੌਕਾ ਉਹਨੂੰ ਲੱਭਣ ਡਿਆ ਕਿਤੇ।
ਹਾਏ ਹਾਏ, ਕੁੜੀਆਂ ਤਾਂ ਸੁਣੀਆਂ ਹੈਗੀਆਂ ਪੇਕੇ ਰਹਿਣ ਆਉਂਦੀਆਂ, ਅੱਜ ਜਵਾਈ ਸੁਣੇ ਸੀ ਕਿਤੇ ਰਹਿਣ ਆਉਂਦੇ?
ਉਹ ਇਹ ਘਰ ਚ ਜਵਾਈ ਵੀ ਆਉਣਾ ਵਾ, ਉਹ ਸਭ ਕੁਝ ਪੁੱਠਾ ਹੀ ਪੈਣ ਡਿਆ ਵਾ। ਨਾਲੇ ਹੁਣ ਸਾਨੂੰ ਚੁੱਪ ਰਹਿਣਾ ਪੈਣਾ ਵਾ, ਜੇ ਅਸੀਂ ਬੋਲੀਆਂ ਨਾ ਤੇ ਵੇਖ ਲਾ ਫਿਰ ਧਮਕੀਆਂ ਮਿਲਣ ਲੱਗ ਪਈਆਂ ਈ ਓ। ਤੇ ਜੇ ਸਾਡੇ ਹੱਥੋਂ ਸਭ ਕੁਝ ਖਿਸਕ ਗਿਆ ਨਾ ਤੇ ਫਿਰ ਅਸੀਂ ਕੀ ਕਰਾਂਗੇ? ਕੋਈ ਨਹੀਂ ਆ, ਮੈਂ ਤੇ ਆਪ ਕਹਿਣ ਡਈ ਆ ਸੱਚੇ ਪਾਤਸ਼ਾਹ ਨਾ ਹੀ ਆਏ ਨਾਲ, ਜੇ ਆ ਗਿਆ ਨਾ ਤੇ ਚਾਰ ਦਿਨ ਵੇਖੀਂ ਜਿਹੜੇ ਸਾਡੇ ਹਾਲ ਹੋਣੇ ਆ ਨਾ, ਉਹ ਜਾਂ ਤੂੰ ਜਾਣਦੀ ਆ ਤੇ ਜਾਂ ਮੈਂ ਜਾਣਦੀ ਆ। ਹੋਰ ਇੱਥੇ ਸਾਰਿਆਂ ਨੇ ਮੰਜੀਆਂ ਤੇ ਚੜ੍ਹ ਚੜ੍ਹ ਬਹਿ ਕੇ ਖਾਣਾ ਹੀ।
ਚੱਲ ਕੋਈ ਨਹੀਂ, ਕਰ ਪਕੌੜਿਆਂ ਦੀ ਤਿਆਰੀ ਤੂੰ ਤੇ ਮੈਂ ਚਾਹ ਚ ਪਾਵਾਂ ਲੈਚੀ ਲੂਚੀ।
ਆ ਬਸ ਮੈਂ ਤਾਂ ਕਰ ਹੀ ਦਿੱਤੀ ਤਿਆਰੀ ਆ, ਬਸ ਹੋ ਚੱਲੇ, ਤੇਲ ਵੀ ਗਰਮ ਹੋ ਗਿਆ ਵਾ।
ਹਾਂ।
ਉਹ ਵੀ ਆਉਂਦੀ ਹੋਣੀ ਆ, ਮਾਤਾ ਨੇ ਕਹਿਣਾ ਵੀ ਆਏ ਮਗਰੋਂ ਤੇ ਪਹਿਲਾਂ ਪਲੇਟਾਂ ਅਗਾੜੀ ਧਰੋ।
ਚੱਲ ਕੋਈ ਨਹੀਂ, ਕਰ ਲਾ ਦਵਾ ਦਵ।
ਹੋ ਗਿਆ।
ਕਰਨਾ ਹੀ ਪੈਣਾ ਹੁਣ।
ਹੋ ਗਿਆ, ਹੋ ਗਿਆ ਬਸ।
ਇਹ ਦਿਨੇ ਦੁਪਹਿਰੇ ਤੇਰੇ ਪੇਕੇ ਕਿਤੇ ਗੇਟ ਬੰਦ ਰੱਖਦੇ ਆ।
ਤੇ ਗੁਸ਼ਨ, ਫੇਰ ਕੀ ਹੋ ਗਿਆ? ਬੰਦ ਹੀ ਕਰੀਦਾ ਗੇਟ ਤੇ, ਬੰਦ ਕਰਕੇ ਰੱਖੀਦਾ।
ਤੇ ਉਹਨਾਂ ਨੂੰ ਨੀ ਪਤਾ ਹੋਣਾ ਵਾ ਕਿਸੇ ਨੇ।
ਚਲੋ ਕੋਈ ਨਾ, ਮੈਂ ਕਰ ਖੜਕਾ।
ਇਹਨਾਂ ਨੂੰ ਨੀ ਲੱਗਦੀ, ਜਿੰਨੀ ਮਰਜ਼ੀ ਕਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਦਲਜੀਤ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਹਾਂ।
ਚਲੋ ਅੱਗੇ।
ਉਹ ਦਲਜੀਤ, ਉਹ ਮੋਟਰਸਾਈਕਲ ਪਰਾਂ ਕਰ ਉਹਨਾਂ ਵਾਲਾ।
ਚਲ ਮੈਂ ਕਰਾ ਦਿੰਨੀ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੇ?
ਹਾਂ, ਵਧੀਆ ਵਧੀਆ। ਆਜੋ ਆਜੋ, ਧੁੱਪ ਬੜੀ ਆ।
ਅੱਜ ਲੱਗਾ ਈ ਓ ਸਹੁਰਿਆਂ ਦੀ ਹਿੱਕ ਤੇ ਮੋਟਰਸਾਈਕਲ, ਹੈਂ? ਮੈਂ ਤਾਂ ਸਾਈਕਲ ਤੇ ਨਹੀਂ ਮਾਣ, ਅੱਜ ਥੱਲੇ ਫੇਰ ਬੁਲਟ ਵਾ। ਆ ਜਾ ਪੁੱਤ, ਉੱਠ। ਚੱਲ। ਅੱਜ ਤੇ ਲੱਗਦਾ ਤੜਕੇ ਲੱਗਣ ਡੇ ਆ, ਕੋਈ ਅਸਰ ਹੋਇਆ ਵਾ ਇਹਨਾਂ ਨੂੰ। ਚੱਲ ਚੰਗੀ ਗੱਲ ਵਾ, ਟਾਈਮ ਨਾਲ ਹੀ ਹੋ ਗਿਆ ਵਾ। ਵੜ ਕਿੱਥੇ ਗਏ ਆ ਸਾਰੇ ਬਾਕੀ ਇਹ?
ਆ ਲਓ, ਉਹੀ ਹੋਇਆ ਜਿਹਦਾ ਡਰ ਸੀ।
ਆ ਗਿਆ ਨਾਲ ਫਿਰ?
ਆ ਗਿਆ ਵਾ ਨਾਲ ਕੇ, ਹੈਂ?
ਹੁਣ ਪਵਾੜਾ ਔਂਤਰਾ, ਚਾਰ ਦਿਨ ਵੇਖੀਂ ਸਹੀ ਕਿੱਦਾਂ ਸਾਹ ਸੁੱਕੇ ਰਹਿਣੇ ਸਾਡੇ।
ਆਕੜ ਪਤਾ ਕਿੱਡੀ ਆ, ਮੋਟਰਸਾਈਕਲ ਲਿਆ ਕੇ ਹਾਵੇ ਪੋਰਚ ਤੇ ਬੂਹੇ ਦੇ ਗਾੜੀ ਲਾਇਆ ਆਣ ਕੇ, ਹੈਂ?
ਆ ਜਿਹੜੇ ਚਾਰ ਦਿਨ ਵੇਖੀਂ ਸਹੀ ਕੀ ਕੋ ਕਰਦਾ ਵਾ।
ਆਉਂਦਾ ਆਕੜ ਵਿਖਾਲਣ ਡਿਆ ਪਿਆ ਆਪਣੀ।
ਉਹਨੇ ਬੜਾ ਕੋ ਕਰਨਾ ਵਾ ਭੈਣ ਜੀ, ਛੱਡ ਦੇ ਗੱਲਾਂ ਤੂੰ।
ਹੁਣ ਮਾਈ ਨੇ ਵੇਖੀਂ ਕਿੱਦਾਂ ਖੁਸ਼ ਹੋਣਾ।
ਹਾਂ।
ਹੈਂ?
ਚਲ ਗਏ ਅੰਦਰ?
ਉਹਨੂੰ ਠੰਡ ਪੈ ਜਾਣੀ ਆ। ਆਹੋ, ਚਲ ਗਏ ਅੰਦਰ, ਮਿਲਦੇ ਹੁਣੇ ਜਾ ਕੇ। ਹੁਣ ਵੇਖੀਂ ਆਵਾਜ਼ਾਂ ਪੈਣ ਈ ਵਾਲੀਆਂ, ਨੀ ਲੈ ਆਓ ਠੰਡਾ, ਨੀ ਲੈ ਆਓ ਪਕੌੜੇ।
ਤੇ ਮੈਂ ਤੇ ਇਸੇ ਕਰਕੇ ਜ਼ਿਆਦਾ ਪਕੌੜੇ ਕੜਾਹੀ 'ਚ ਪਾ ਤੇ ਵੀ ਆਉਂਦੇ ਹੁਣੇ ਤੇ ਮਾਈ ਤੇ ਜ਼ਬਾਨ ਨੀ ਮੂੰਹ 'ਚ ਪਾਉਣੀ।
ਚੱਲ ਕੋਈ ਨਹੀਂ, ਕੱਢ ਤੂੰ ਦਵਾ।
ਐਦਾਂ ਕਰੋ ਹਾਂ, ਤੁਸੀਂ ਨਾ ਠੰਡਾ ਪਾਓ ਤੇ ਮੈਂ ਨਾਲੇ ਸਤਿ ਸ਼੍ਰੀ ਅਕਾਲ ਬੁਲਾ ਆਉਂਦੀ ਆ ਤੇ ਨਾਲੇ ਮਿਲ ਆਉਂਦੀ ਆ।
ਚੱਲ ਮੈਂ ਪਾ ਹੀ ਲੈਣੀ ਆ।
ਤੇ ਨਾਲੇ ਠੰਡਾ ਫੜਾਉਣੀ ਆ।
ਨਹੀਂ ਮਾਤਾ ਵਾਸਤੇ ਵੀ ਪਾ ਲਾਂ?
ਮੇਰਾ ਦਿਮਾਗ ਪਹਿਲਾਂ ਹੀ ਬੌਂਦਲ ਗਿਆ ਵਾ। ਮਾਤਾ ਨੂੰ ਪਾ ਦੇ, ਕੁੜੀ ਨੇ ਕਹਿਣਾ ਵਾ ਕਿ ਮੇਰੀ ਮਾਂ ਨੂੰ ਇਹ ਕਿਹੜਾ ਮਾੜਾ ਸੀਗਾ।
ਮੈਂ ਲਿਆਵਾਂ ਫਰਿੱਜ ਚੋਂ ਕੱਢ ਕੇ।
ਲਿਆਓ ਲਿਆਓ, ਪਵਾੜਾ ਅੰਤਰਾ ਕਿਤੇ। ਮਾਤਾ ਨੂੰ ਕਹਿਣਾ ਚੁੰਡੀਆਂ ਵੜਦਾ ਠੰਡਾ, ਖਾਣ ਪੀਣ ਨੂੰ ਚੰਗੀ ਭਲੀ ਆ। ਜੇ ਕਿਸੇ ਨੇ ਪੁੱਛ ਲਿਆ ਫਿਰ ਕਹਿਣਾ ਮੈਂ ਤੇ ਠੀਕ ਨਹੀਂ ਆ, ਮੇਰੇ ਤੇ ਲੱਤਾਂ ਹੀ ਨਹੀਂ ਦੁਖਣੋਂ ਹਟਦੀਆਂ, ਦਵਾਈ ਖਾ ਲੈਨੀ ਆ, ਤੁਰ ਪੈਣੀ ਆ।
ਚੱਲ ਚੱਲ ਹੁਣ ਰੌਲਾ ਨਾ ਪਾ, ਪਕੌੜੇ ਕੱਢ ਦਵਾ ਦਾ, ਤੈਨੂੰ ਪਤਾ ਤਾਂ ਹੈ ਹੀ ਹੈ ਫਿਰ।
ਨਿਕਲ ਗਏ ਪਕੌੜੇ ਮੇਰੇ ਭੈਣ ਜੀ, ਤੁਸੀਂ ਆਪਣਾ ਕੰਮ ਕਰੋ। ਆ ਚਾਹ ਚ ਪਾ ਲਓ ਅਦਰਕ ਉਦਰਕ।
ਆ ਲੈ ਫੜ। ਚੱਲ ਹਾਂ ਮੈਨੂੰ ਫੜਾ ਤੇ ਆ ਜਾ ਕੇ ਤੇ ਦੇ ਕੇ ਆ ਤੂੰ ਬਦਲ ਠੰਡਾ। ਫੇਰ ਕਹਿਣਾ ਮੈਂ ਦਿੱਤਾ ਨੀ ਆ, ਦਵਾ ਦਾ ਲੈ ਕੇ ਨਹੀਂ ਆਈਆਂ, ਆਪਣੇ ਆਪ ਨਹੀਂ ਪਤਾ ਹੁੰਦਾ ਇਹਨਾਂ ਨੂੰ। ਆ ਲੈ ਫੜ।
ਖੈਰ ਚੋਂ ਸਾੜੇ ਨਾ ਜਾਣ। ਚੱਲ ਆਉਂਦਿਆਂ ਨੂੰ ਇੱਕ ਕਪੂਰ ਹੋਰ ਪਾ ਦਿਓ। ਆ ਨਾਲੇ ਨਾ ਮਾੜਾ ਲੂਣ ਵੇਖ ਲਿਓ ਮੂੰਹ ਚ ਪਾ ਕੇ, ਪਤਾ ਨਹੀਂ ਕਿੱਦਾਂ ਦਾ ਬਣਿਆ ਈ।
ਆ ਕੋਈ ਨਹੀਂ, ਆਉਂਦੀ ਆ ਮੈਂ।
ਲੈ ਮੰਮੀ ਇੱਥੇ ਬੈਠੇ ਆ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ?
ਬਸ ਵਧੀਆ। ਹਾਂਜੀ ਹਾਂਜੀ, ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਸਤਿ ਸ਼੍ਰੀ ਅਕਾਲ ਅੰਮੀ ਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ। ਜਿੰਦਾ ਰਹੋ, ਗੁਰੂ ਭਲਾ ਕਰੇ। ਵਧੀਆ ਹਾਲ ਮੇਰਾ ਪੁੱਤ।
ਹੋਰ ਠੀਕ ਜੇ ਸਿਹਤ ਹੁਣ?
ਠੀਕ।
ਹਾਂ ਠੀਕ ਵਾ ਮੈਂ ਅੱਗੇ ਨਾਲੋਂ। ਹੋਰ ਤੁਸੀਂ ਸੁਣਾਓ?
ਬਸ ਠੀਕ ਜੇ, ਆਪਾਂ ਵੀ ਵਧੀਆ।
ਚਲੋ ਵਧੀਆ ਹੀ ਚਾਹੀਦਾ। ਹੋਰ ਪਰਿਵਾਰ ਠੀਕ ਠਾਕ?
ਹਾਂਜੀ ਹਾਂਜੀ
ਚਲੋ ਸ਼ੁਕਰ ਹੈ। ਹੋਰ ਕੰਮ ਧੰਦੇ ਦਾ ਕਿੱਦਾਂ, ਝੋਨਾ ਸਾਂਭਿਆ ਗਿਆ?
ਹਾਂਜੀ, ਕੋ ਸਾਂਭ ਲਿਆ, ਕੋ ਸਾਂਭਣ ਵਾਲਾ।
ਅੱਛਾ ਅੱਛਾ, ਚਲੋ ਵਧੀਆ, ਚੰਗਾ ਕੀਤਾ ਆ ਗਏ ਤੁਸੀਂ। ਹੈਂ, ਕੰਮ ਧੰਦਾ
ਹਾਂ, ਪੰਥ ਨੂੰ ਪੈ ਗਈਆਂ ਛੁੱਟੀਆਂ।
ਇੱਥੇ ਬਹਿ ਜਾ। ਹੋਰ
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਆ ਲਓ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਦਲਜੀਤ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਆ ਲਓ। ਨਿੱਕਾ ਕਿੱਥੇ ਗਿਆ ਜੇ?
ਉਹ ਬਾਹਰ ਚਲ ਗਿਆ ਸੀ,
ਅੱਛਾ ਅੱਛਾ,
ਅੱਛਾ ਭਾਬੀ ਜੀ ਗੱਲ ਸੁਣੋ, ਇਹ
ਗੁਰਫਤਿਹ ਨਾਲ ਖੇਡਣ ਲੱਗ ਪਿਆ ਸੀ।
ਹਾਂਜੀ।
'ਚ ਥੋੜੀ ਜਿਹੀ ਮੈਨੂੰ ਆਈਸ ਪਾ ਦਿਓ।
ਭਾਜੀ ਇਹ ਤੇ ਬੜਾ ਠੰਡਾ ਵਾ, ਅੱਗੇ ਗਲਾ ਨਾ ਖਰਾਬ ਹੋ ਜਾਏ।
ਉਹ ਨਹੀਂ ਨਹੀਂ ਨਹੀਂ, ਮੈਂ ਜ਼ਿਆਦਾ ਪੀਣਾ।
ਅੱਛਾ, ਪਾ ਲੈਂਦੀ
ਹੂੰ। ਹੋਰ ਮੰਮੀ ਜੀ ਠੀਕ ਠਾਕ ਜੇ? ਕਿਤੇ ਤੁਸੀਂ ਵੀ ਆ ਜਾਇਆ ਕਰੋ ਸਾਡੇ ਕੋਲ।
ਠੀਕ ਠਾਕ ਆ ਪੁੱਤ, ਮੈਂ ਠੀਕ ਨਹੀਂ ਰਹੀ।
ਕੀ ਗੱਲ ਹੋ ਗਈ ਜੇ?
ਇੰਨਾ ਤੇ ਹੈਗਾ ਸੀਗਾ ਬੁਖਾਰ ਬੁਖੂਰ ਚੜ੍ਹਨ ਡਿਆ ਪਿਆ।
ਅੱਛਾ,
ਤੇ ਹੁਣ ਮੈਂ ਕਿਹਾ ਚੱਲ ਤੁਸੀਂ ਦੱਸਿਆ ਵੀ ਛੁੱਟੀਆਂ ਪਈਆਂ ਮੁੰਡੇ ਨੂੰ, ਮੈਂ ਕਿਹਾ ਤੁਸੀਂ ਪਹਿਲਾਂ ਹੋ ਜਾਓ, ਰਹਿ ਜਾਓ ਦਿਹਾੜੀ ਤੇ ਫੇਰ ਮੁੜ ਕੇ ਬਾਅਦ ਚ ਆਵਾਂਗੀ ਮੈਂ।
ਤੁਸੀਂ ਨਾ ਠੀਕ ਰਿਹਾ ਕਰੋ, ਤੁਹਾਡੇ ਨਾਲ ਹੀ ਆਪਾਂ ਵਾਂ।
ਸਾਡੇ ਨਾਲ ਹੀ ਚੱਲ ਪਓ।
ਏਦਾਂ ਹੀ ਆ ਪੁੱਤ, ਹੈ ਤੇ ਗੱਲ ਏਦਾਂ ਹੀ ਆ। ਚਲੋ ਅੱਗੇ ਮਹਾਰਾਜ ਦੇ ਹੱਥ ਵਾਸਾ ਸਭ ਕੁਛ, ਕੋਈ ਗੱਲ ਨੀ।
ਆ। ਲਓ ਭਾਜੀ, ਪਾ ਲਿਆ ਇਹਦੇ ਵਿੱਚ ਆਈਸ।
ਹਾਂਜੀ, ਹੁਣ ਵਧੀਆ ਹੋਇਆ ਜੇ, thank you.
ਚੱਲ ਪੀ।
ਚਲੋ
ਠੀਕ ਜੇ ਭਾਜੀ?
ਮੈਂ ਨਾ ਬਹੁਤ ਵਧੀਆ।
ਹੋਰ ਸੁਣਾਓ, ਘਰ ਪਰਿਵਾਰ ਸਭ ਠੀਕ ਠਾਕ ਜੇ?
ਹਾਂਜੀ ਹਾਂਜੀ, ਸਭ ਠੀਕ ਆ। ਆਪਾਂ ਤਾਂ ਉਡੀਕਦੇ ਵੀ ਤੁਸੀਂ ਆਉਣਾ ਵਾ ਤੇ ਨੰਬਰ ਫੇਰ ਸਾਡਾ ਲੱਗ ਗਿਆ ਪਹਿਲੋਂ।
ਚਲੋ ਅੱਛਾ ਭਾਜੀ, ਹੁਣ ਤੁਸੀਂ ਫਿਰ ਰਹੋਗੇ ਨਾਲ?
ਆ ਲੈ ਪੁੱਤ।
ਮੈਂ ਨਾਲ ਹੀ ਇਹਨਾਂ ਦੇ ਕੇ ਜਦੋਂ ਕਹਿਣਗੇ ਉਦੋਂ ਚੱਲ ਜਾਂਗੇ।
ਚਲੋ ਠੀਕ ਹੈ, ਠੀਕ ਆ। ਚੱਲ ਪੀ ਜਾਓ ਭਾਜੀ, ਫਿਰ ਠੰਡਾ ਗਰਮ ਹੋ ਜਾਣਾ ਹੈ।
ਰਵੀ ਕਰਾਣਾ ਕਿਉਂ ਨੀ ਪੁੱਤ, ਫਿਰ ਤੁਰ ਜਾ ਦਿਹਾੜੀ ਨਾਲ, ਤੂੰ ਵੀ ਕਿੱਥੇ ਘਰੋਂ ਨਿਕਲਿਆ ਜਾਂਦਾ ਕੰਮਾਂ 'ਚ,
ਨਾ ਜੀ ਨਾ, ਮੈਂ ਤਾਂ ਮਸਾਂ ਹੀ ਹੁਣ ਆਇਆ ਦੋ ਚਾਰ ਬੰਦੇ ਲਾ ਕੇ।
ਚੱਲ ਵਧੀਆ ਮੰਮੀ, ਬਾਬਾ ਚਾਰ ਦਿਨ ਰੌਣਕ ਲੱਗੀ ਰਹੂਗੀ।
ਵੇਲ ਨੀ ਗਾ ਲੱਗਦਾ। ਹੋਰ
ਨਿਕਲਿਆ ਕਿੱਥੇ ਜਾਂਦਾ, ਤੁਹਾਨੂੰ ਪਤਾ ਹੀ ਆ ਘਰਾਂ ਦੇ ਕੰਮਾਂ 'ਚੋਂ ਬੜਾ ਔਖਾ ਹੋ ਜਾਂਦਾ।
ਨਹੀਂ ਨਹੀਂ, ਘਰਾਂ ਦੇ ਤੇ ਕੰਮ, ਹਾਂ ਪੁੱਤ, ਕੰਮ ਘਰਾਂ ਦੇ ਜਿਹੜੇ ਨੇ ਜ਼ਿਮੀਂਦਾਰ, ਇਹ ਨਹੀਂ ਮੁੱਕਦੇ। ਇੱਕ ਕੰਮ ਕਰੋ ਤੇ ਦੂਜਾ ਤਿਆਰ, ਫਿਰ ਏਦਾਂ ਹੀ ਆ ਨਾ, ਕਿਤੇ ਅੱਜ ਭੱਜਣਾ।
ਹਾਂਜੀ ਹਾਂਜੀ।
ਹਾਂ
Thank you ਭਾਬੀ ਜੀ। ਲੈ ਵੀ ਅੱਜ ਤਾਂ ਨਜ਼ਾਰਾ ਆ ਗਿਆ ਈ। ਹੈਂ, ਕਸਰ ਤਾਂ ਕੋਈ ਭਾਬਿਆਂ ਨੇ ਕੋਈ ਛੱਡੀ ਨਹੀਂ ਆਪਣੇ ਵੱਲੋਂ। ਪਰ ਅੱਜ ਸਾਲੇ ਕਿੱਥੇ ਗਏ ਫੇਰ ਦੋਵੇਂ ਗਾਇਬ? ਕਿੰਨਾ ਕੁ ਚਿਰ ਰਹਿਣਗੇ? 4 ਦਿਨ ਇੱਥੇ ਹੀ ਆ।
ਲੈ, ਪ੍ਰਾਹੁਣਾ ਅੱਜ ਫੇਰ ਆਇਆ ਜਾਪਦਾ। ਇਹਨੂੰ ਕਿਹੜਾ ਕੰਮ ਕੋਈ ਵਿਹਲੇ। ਉਹ ਬੱਲੇ ਪ੍ਰਾਹੁਣਿਆ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਠੀਕ ਠੀਕ, ਵਧੀਆ। ਬਾਹਰ ਬੈਠਾ ਹੁੰਦਾ ਤੂੰ ਜਦੋਂ ਆਈਏ।
ਉਹ ਭਾਜੀ ਦੂਜੇ ਨਹੀਂ ਆਏ?
ਉਹ ਪਿੱਛੇ ਆਉਣ ਡਿਆ, ਬਹਿ ਜਾ ਬਹਿ ਜਾ।
ਹੋਰ ਫਿਰ ਠੀਕ ਠਾਕ ਜੀ?
ਵਧੀਆ, ਕਦੋਂ ਦੇ ਆਏ ਜੇ?
ਆ ਹੋ ਹੀ ਗਿਆ ਜੇ ਘੰਟਾ ਕੁ।
ਅੱਛਾ ਅੱਛਾ, ਉਹ ਕੱਲ ਦਾ ਡਿਆ ਸੀ ਬੋਲਣ ਕਾਂ, ਮੈਂ ਅੱਗੇ ਹਿਸਾਬ ਲਾਉਣ ਡਿਆ, ਮੈਂ ਕਿਹਾ ਪ੍ਰਾਹੁਣਾ ਆਊ ਕੋਈ।
ਅੱਛਾ।
ਹਾਂ, ਤੇ ਬਾਹਰ ਹੀ ਬੈਠੇ ਜੇ
ਚਲੋ, ਸਾਡੇ ਤਾਂ ਰੋਜ਼ ਕਾਂ ਬੋਲਦੇ, ਉੱਥੇ ਤੇ ਕੋਈ ਆਉਂਦਾ ਨਹੀਂ।
ਤੁਹਾਡੇ? ਪਤਾ ਨਹੀਂ ਫਿਰ ਸਾਡੇ ਸੱਚ ਹੋ ਜਾਂਦਾ ਵਾ।
ਸਾਡੇ ਫਿਰ ਕਾਂ ਹੀ ਡੁਪਲੀਕੇਟ ਹੋਣੇ ਆ।
ਹੋ ਸਕਦਾ ਵਾ। ਦਾਣੇ ਦੂਣੇ ਪਾਏ ਕਦੀ ਕਿ ਨਹੀਂ?
ਕਾਵਾਂ ਕਾਵਾਂ 'ਚ ਫਰਕ ਵਾ।
ਦਾਣੇ ਦੂਣੇ ਪਾਏ ਕਦੀ ਕਾਵਾਂ ਨੂੰ ਕਿ ਨਹੀਂ?
ਦਾਣੇ ਤੇ ਫਿਰ ਪਾਉਂਦੇ ਰਹੀਦਾ ਵਾ।
ਨਹੀਂ ਨਹੀਂ, ਦਾਣੇ ਪਾਉਂਦੇ ਹੋ ਨਾ ਕਾਂ ਫੇਰ ਸੱਚ ਬੋਲਦੇ ਆ। ਅਸੀਂ ਤਾਂ ਰੋਜ਼ ਪਾਈਦਾ ਵਾ ਚਿੜੀਆਂ ਕਾਵਾਂ ਨੂੰ ਕੁਝ ਨਾ ਕੁਝ।
ਅੱਛਾ,
ਆਹੋ, ਕਿੱਦਾਂ ਚਾਹ ਪਾਣੀ ਪੀਤਾ ਕਿ ਨਹੀਂ ਅਜੇ?
ਚਾਹ ਤੇ ਪੀ ਲਈ ਆ।
ਅੱਛਾ ਠੀਕ ਆ। ਇਹ ਨਿਆਣੇ ਆਏ ਨਾਲ ਕਿ ਨਹੀਂ?
ਆਇਆ ਜੇ ਪੰਥ ਆਇਆ, ਛੁੱਟੀਆਂ ਪਈਆਂ ਸੁੱਖ ਨਾਲ ਨੂੰ, ਕਹਿੰਦਾ ਸੀ ਨਾਨਕੇ ਚੱਲੀਏ, ਤੇ ਆਪਾਂ ਫਿਰ ਉਹਨੂੰ ਸਕੂਲੋਂ ਹੀ ਲੈ ਕੇ ਇੱਧਰ ਆ ਗਏ ਸਿੱਧਾ।
ਆਵਾਜ਼ ਆਉਣ ਡਈ ਅੰਦਰੋਂ। ਅੱਛਾ ਅੱਛਾ, ਠੀਕ ਆ ਠੀਕ ਆ। ਰਾਤ ਰਹਿਣਾ ਹੀ ਅੱਜ ਹੁਣ?
ਇੱਥੇ ਆਏ ਤੁਹਾਡੇ ਕੋਲ, ਖੁੱਲਾ ਟਾਈਮ ਕੱਢ ਕੇ ਆਇਆ ਮੈਂ।
ਅੱਛਾ ਅੱਛਾ, ਠੀਕ ਆ। ਕਿੱਦਾਂ ਝੋਨੇ ਝਾਨੇ ਨਹੀਂ ਪੱਕੇ ਅਜੇ?
ਉਹਨਾਂ ਤੇ ਟੈਨਸ਼ਨ ਲਿਓ ਹੁਣ। ਝੋਨੇ ਕੋਹ ਤੇ ਵੜ ਲਏ ਆ ਤੇ ਕੋਹ ਵੜ ਲਾਂਗੇ ਜਾ ਕੇ, ਉਹ ਕਿਹੜਾ ਭੱਜ ਚੱਲੇ ਆ।
ਅੱਛਾ, ਚਲੋ ਠੀਕ ਆ ਠੀਕ ਆ, ਕੋਈ ਗੱਲ ਨਹੀਂ। ਝੋਨੇ ਸਾਡੇ ਵੀ ਇਹ ਪੱਕਣ ਵਾਲੇ ਆ, ਅਸੀਂ ਬੰਦਾ ਲੱਭਦੇ ਫਿਰਦੇ ਸੀ ਕੋਈ, ਤੇ ਬੰਦੇ ਨਹੀਂ ਲੱਭਣ ਡੇ। ਲਾਗੋਂ ਬੰਨਾ ਬੰਨਾ ਵੜ ਦਈਦਾ ਨਾ।
ਅੱਛਾ, ਮੈਂ ਤਾਂ ਤਿੰਨ ਚਾਰ ਬੰਦੇ ਲਾਇਆ ਉੱਥੇ ਪਿੰਡ, ਹੋਰ ਉਹਨਾਂ ਕੰਮ ਕਰ ਲੈਣੇ ਸਾਰੇ।
ਆਹੋ। ਅੱਛਾ, ਤੁਹਾਡੇ ਬੰਦੇ ਮਿਲ ਜਾਂਦੇ ਫਿਰ? ਹੈਂ?
ਬੰਦੇ ਦੇ ਅੱਗੇ ਪਿੱਛੇ ਫਿਰਦੇ ਆ, ਤੁਸੀਂ ਪਹਿਲੋਂ ਦੱਸ ਦੇ, ਦੋ ਚਾਰ ਬੰਦੇ ਪਿੰਡੋਂ ਨਾਲ ਲੈ ਆਉਂਦੇ।
ਹਾਂ, ਕੋਈ ਗੱਲ ਨਹੀਂ, ਸਰ ਸੁਰ ਜਾਂਦਾ ਹੁੰਦਾ ਏਦਾਂ। ਚਲੋ ਅੰਦਰ ਬਈਏ ਆਪਾਂ ਫੇਰ।
ਚਲੋ ਤੁਸੀਂ ਪੀਓ ਪਾਣੀ ਪੂਣੀ, ਮੈਂ ਤਾਂ ਜੇ ਨਿਕਲਿਆ ਹੀ ਆ ਬਾਹਰ।
ਅੱਛਾ ਅੱਛਾ, ਚਲੋ ਵੇਖ ਵੂਖ ਲਓ ਤੁਸੀਂ ਤਾਂ, ਝਾਤੀ ਜੁਤੀ ਮਾਰ ਲਓ।
ਕੋਈ ਨਾ, ਇੱਥੇ ਹੀ ਆਪਾਂ ਹੁਣ ਝਾਤੀ ਮਾਰਨੀ, ਹੁਣ ਕੀ ਕਰਨਾ ਵਾ।
ਠੀਕ ਆ। ਕਿੱਦਾਂ ਦੇ ਪੱਕੇ ਲਾਏ ਜਾਂਦੇ ਨੇ ਅਰਕਾਂ।
ਜਥੇਦਾਰ ਸਾਹਿਬ ਤੇ ਆ ਗਏ ਆ, ਪਰ ਨਿੱਕਾ ਕਿੱਥੇ ਅੱਜ? ਹੈਂ, ਕੋਈ ਆਉਂਦਾ ਕੋਈ ਚਾਰ ਹੀ ਕਰਦਾ ਮੇਰਾ। ਕੋਈ ਨਹੀਂ, ਉਹ ਵੀ ਆ ਜਾਊਗਾ।
ਚੱਲ ਤੜਕਾ ਤੇ ਲੱਗ ਗਿਆ ਵਾ, ਇਹ ਵੀ ਕੰਮ ਨਿਬੜਿਆ ਕਿਤੇ।
ਲੈ ਇਹ ਦੇਖੇ ਆ।
ਜਿਉਂ ਆਇਆ ਵਾ ਨਾ ਖਾ ਹੀ ਲਿਆ ਇਹਨੇ।
ਮੇਰੀ ਗੱਲ ਸੁਣ, ਇਹ ਫੇਰ ਆ ਕੇ ਸਿਰ ਤੇ ਬਹਿ ਗਿਆ ਵਾ।
ਦੱਸਿਆ ਤਾਂ ਹੈਗਾ ਤੁਹਾਨੂੰ ਤੁਹਾਡੀ ਮਾਂ ਨੇ ਵੀ ਆਉਣਾ ਵਾ।
ਤੁਹਾਡੇ ਦਾ ਸਿਰ ਤੇ ਬੈਠਾ, ਸਿਰ ਤੇ ਤੁਹਾਡੇ ਬੈਠਾ ਵਾ।
ਇਹ ਪਤਾ ਕੀ ਗੱਲ ਈ, ਉਹ ਹੁਣ ਝੋਨਾ ਵੱਢਣ ਵਾਲਾ ਨਾ, ਤੇ ਮਾਤਾ ਨੇ ਸੱਦਿਆ ਨੂੰ ਕਿ ਮੰਡੀ ਜਾਊਗਾ ਨਾਲ ਤੇ ਵੇਖੂਗਾ ਵੀ ਕਿੰਨੇ ਕੁ ਦਾ ਹੋਇਆ ਝੋਨਾ।
ਨਾ ਇਹ ਕੌਣ ਹੁੰਦਾ ਮੰਡੀ ਜਾਣ ਵਾਲਾ? ਹੈ ਝੋਨਾ ਕਿੰਨੇ ਦਾ ਹੋਇਆ, ਨਾਲੇ ਇਹ ਕੌਣ ਹੁੰਦਾ ਹਿਸਾਬ ਕਿਤਾਬ ਰੱਖਣ ਵਾਲਾ?
ਉਹ ਸਾਡੇ ਤੇ ਚੱਲਦੀ ਨਹੀਂ। ਮੈਂ ਤੈਨੂੰ ਪੁੱਛਿਆ, ਮੈਂ ਕਿਹਾ ਵੀ ਝੋਨਾ ਵੱਢਿਆ ਗਿਆ ਵਾ?
ਹਾਂ।
ਇਹੋ ਜਿਹੇ ਮੈਂ ਪੁੱਛਿਆ ਨੂੰ ਕਿ ਕਿੱਦਾਂ, ਮੈਂ ਕਿਹਾ ਰਾਤ ਰਹੋਗੇ ਅੱਜ?
ਹੂੰ।
ਨਹੀਂ ਨਹੀਂ, ਪੱਕੇ ਇੱਥੇ ਆ।
ਅੱਛਾ।
ਮੈਂ ਤੇ ਬਹਾਨੇ ਨਾਲ ਪੁੱਛਿਆ, ਮੈਂ ਕਿਹਾ ਝੋਨਾ ਵੱਢਿਆ ਗਿਆ ਵਾ? ਅੱਧਾ ਕੁ ਵੱਢਿਆ ਗਿਆ ਵਾ, ਅੱਧਾ ਕਰਿੰਦਾ ਵਾ।
ਹਾਂ।
ਇਹ ਕੰਮ ਇਸੇ ਆਈ ਉਹ।
ਆਇਆ ਵਾ ਨਾ, ਤੇ ਜਿੱਦਣ ਝੋਨਾ ਵਢਾਉਣਾ ਵਾ ਅਵਲ ਤੇ ਵਢਾਓ ਨਾ, ਕਿੰਨੇ ਕੁ ਦਿਨ ਬੈਠਾ ਰਹਿਣਾ ਇਹਨੇ? ਤੇ ਜੇ ਵਢਾਉਣਾ ਪਿਆ ਪੱਕਿਆ ਵਾ, ਉਹਨੂੰ ਘਰੇ ਲਾ ਲਓ, ਸ਼ੈੱਡ ਚ ਲਾ ਲਓ ਉਹਨੂੰ, ਵਢਾ ਕੇ ਜਾਓ ਨਾ ਮੰਡੀ, ਕਹੋ ਵੀ ਰੇਟ ਨੀ ਲੱਗਾ ਇਹਦਾ।
ਉੱਤੋਂ ਮੀਂਹ ਆ ਜਾਏ ਤੇ ਸਾਰਾ ਕੰਮ ਖਰਾਬ ਹੋ ਜਾਏ।
ਮੈਂ ਕਿਹਾ ਸ਼ੈੱਡ ਚ ਲਾ ਲਓ, ਇੱਕ ਟਰਾਲੀ ਫਿਰ ਕੀ ਹੋ ਚੱਲਿਆ ਵਾ।
ਉਹ ਜਿਹੜੀ ਸਾਡੀ ਮਾਂ ਵਾ ਨੇ ਸਾਡੇ ਤੇ ਲੱਗਣ ਦੇਣਾ ਵਾ?
ਫਿਰ ਕਹੋ ਅਸੀਂ ਨਾਲ ਨਹੀਂ ਖੜਨਾ ਇਹਨੂੰ, ਤੁਹਾਡੇ ਮੂੰਹ ਜ਼ਬਾਨਾਂ ਹੈ ਨਹੀਂ ਆ, ਨਾਲ ਚੁੱਕੀ ਫਿਰਨਾ ਇਹਨੂੰ। ਅੱਗੇ ਹੁਣ ਤੇਰੀ ਮੱਤ ਵੱਜ ਗਈ ਆ।
ਤੁਹਾਨੂੰ ਯਾਰ ਅੱਗੇ ਕਿੰਨਾ ਸਿਰ ਖਪਾਇਆ ਵਾ, ਹੁਣ ਨਾ ਧਿਆਨ ਨਾਲ ਰਿਓ ਚੰਗਾ। ਬਣਾਇਆ ਬਣਾਇਆ ਕੁਝ ਵੀ ਨਹੀਂ ਇਹਦੇ ਵਾਸਤੇ।
ਉਹ ਪਹਿਲਾਂ ਉਹਨਾਂ ਨੇ ਪਕੌੜੇ ਡਫਾਏ ਆ ਕੜਾਕ ਕੱਢ ਕੇ, ਹੁਣ ਮੈਂ ਚਣਿਆਂ ਸਬਜ਼ੀ ਨੂੰ ਤੜਕਾ ਲਿਆ ਕੇ ਪਾਸੇ ਗੋਭੀ ਬਣਾਈ ਆ, ਹੋਰ ਦੱਸ ਕੀ ਕਰੀਏ?
ਖਾਣ ਪੀਣ ਦਾ ਸ਼ੌਕੀਨ ਨਹੀਂ। ਹੁਣ ਮਨਜਿੰਦਰ ਆਊਗਾ ਤਾਂ ਉਹ ਤੇ ਆਪੇ ਕਰੂਗਾ, ਮੈਂ ਤਾਂ ਕੋਈ ਖਾਣਾ ਪੀਣਾ ਨਹੀਂ ਗਾ ਗਈ।
ਖਾਣ ਪੀਣ ਦਾ ਸ਼ੌਕੀਨ ਵਾ, ਖਾਣ ਪੀਣ ਦਾ ਸ਼ੌਕੀਨ ਵਾ, ਮੂੰਹ ਹੀ ਗਾੜੀ ਰੱਖਿਆ ਵਾ ਸਭ ਕੁਛ।
ਉਹ ਫਾਹ ਵੱਢਣਾ ਹੀ ਪੈਣਾ ਹੁਣ।
ਇਹ ਨਹੀਂ ਪਤਾ ਕਿ ਕਿਤੇ ਆਏ ਵੀ ਆ ਤੇ ਚਾਰ ਕੇਲੇ ਲੈ ਜਾਈਏ, ਆਪ ਤੇ ਖਾਲੀ ਹੱਥ ਲਮਕਾਉਂਦੇ ਆ ਜਾਂਦੇ ਆ।
ਉਹ ਚੁੱਪ ਕਰ ਯਾਰ, ਹਾਰਨ ਦੇ ਗੱਲ ਤੂੰ।
ਗੱਲ ਰਹਿਣ ਦੇ ਤੂੰ।
ਦਲਜੀਤ ਕਿੱਥੇ ਆ? ਮੈਨੂੰ ਮਿਲਣਾ।
ਉਹ ਅੰਦਰ ਹੀ ਨੀ ਮਾਂ ਲੱਗ ਗਏ।
ਹਾਂ ਚੰਗਾ, ਮੇਰੀ ਗੱਲ ਸੁਣ, ਨੱਕ ਬੁੱਲ ਨਾ ਵਟਿਓ, ਅੰਦਰ ਅੰਦਰ ਪੀ ਜਾਓ ਚੰਗਾ ਹੁਣ।
ਦਲਜੀਤ ਨੂੰ ਮਿਲਾਂ। ਉਹ ਪੀਣ ਡੇ, ਬਥੇਰਾ ਪੀਣ ਡੇ ਆ, ਜਾਓ ਜਾ ਕੇ ਮਿਲ ਆਓ, ਫੇਰ ਤੁਹਾਡੀ ਮਾਂ ਨੇ ਬੁੜਬੁੜ ਕਰਨਾ ਵਾ ਕਿ ਆਇਆ ਤੇ ਮਿਲਿਆ ਨੀ ਭੈਣ ਨੂੰ।
ਸਬਜ਼ੀਆਂ ਦੋ ਤਿੰਨ ਬਣਾ ਲਿਓ ਫਿਰ।
ਦੋ ਬਣਾ ਲਈਆਂ ਵਾ, ਹੋਰ ਤੀਜੀ ਨੀ ਮੇਰੇ ਕੋਲ ਬਣਦੀ ਇੰਨੀ ਗਰਮੀ ਵਿੱਚ। ਰਾਤ ਨੂੰ ਫੇਰ ਕਹਿਣਾ ਵਾ ਕੁਛ ਨਵਾਂ ਚਾਹੀਦਾ ਵਾ, ਕਿੱਥੋਂ ਬਣਾਈ ਜਾਈਏ ਇੰਨਾ ਸਭ ਕੁਛ ਅਸੀਂ? ਆਪੇ ਰਾਤ ਬਾਹਰ ਲੈ ਜਾਣਗੇ, ਖਾਣਾ ਤਾਂ ਨੇ ਮੀਟ ਹੀ ਆ, ਜੇ ਮੀਟ ਨਾ ਮਿਲਿਆ ਤਾਂ ਸਿਰ ਪਾੜ ਦੇਣਾ ਅਗਲੇ ਨੇ, ਨਾਲ ਛੱਤੀ ਛੱਤੀ ਗੱਲਾਂ ਕਰਨੀਆਂ ਵਾ ਕਿ ਸੇਵਾ ਨਹੀਂ ਹੋਈ, ਤੇ ਸੇਵਾ ਤਾਂ ਘਰ ਨਹੀਂ ਹੋਣੀ, ਇਹਦੀ ਸੇਵਾ ਤਾਂ ਬਾਹਰ ਹੀ ਹੋਣੀ ਆ। ਚੱਲ ਮਨਾ, ਹੁਣ ਚੌਲ ਵੀ ਧਰ ਲੈਣੀ, ਨਾਲ ਜਰਦਾ ਬਣਾ ਲੈਣੀ ਥੋੜਾ ਜਿਹਾ। ਭੈਣ ਜੀ ਪਤਾ ਨੀ ਕਿੱਥੇ ਚਲ ਗਈ ਆ, ਮੈਨੂੰ ਰਸੋਈ ਚ ਵਾੜ ਕੇ ਆਪ ਇਹ ਵੀ ਨਿਕਲ ਗਈ ਕਿਸੇ ਪਾਸੇ ਨੂੰ।
ਮੈਂ ਆਖਿਆ ਮੈਂ ਤੈਨੂੰ ਕੱਲੀ ਨੂੰ ਮੈਂ ਕਿਹਾ ਪੁੱਛਣੀ ਆ ਤੇ ਉਦੋਂ ਤੈਨੂੰ ਮੈਂ ਪੈਸੇ ਦਿੱਤੇ ਵੀ ਇਹਨਾਂ ਨੂੰ ਸੂਟ ਲਿਆ ਦੇ ਤੇ ਲਿਆਂਦੇ ਨੀ ਤੂੰ ਪੁੱਤ?
ਹਾਂਜੀ ਮੰਮੀ। ਹਾਂਜੀ ਹਾਂਜੀ। ਆਹੋ ਮੰਮੀ, ਪੈਸੇ ਤੇ ਤੁਸੀਂ ਦਿੱਤੇ ਸੀ।
ਆਹੋ।
ਉਹ ਪਤਾ ਕੀ ਹੋਇਆ, ਅਸੀਂ ਗਏ ਸੀ ਜਦੋਂ ਚੱਲ ਗਏ ਸੀ ਇੱਥੋਂ, ਮੈਂ ਤੇ ਸੋਚਿਆ ਚੱਲ ਸੂਟ ਲੈ ਲੂੰਗੀ, ਤੇ ਪਰ ਉਹ ਨਾ ਮੱਝ ਦੀ ਦੱਸ ਪੈ ਗਈ ਸਾਨੂੰ।
ਹਾਂ। ਆਹੋ। ਅੱਛਾ।
ਤੇ ਉਹ ਗੁਸ਼ਨ ਮੱਝ ਲੈਣ ਚੱਲ ਗਏ ਤੇ ਵਿੱਚੋਂ ਫਿਰ ਪੈਸੇ ਥੋੜਦੇ ਸੀ, ਉਹ ਜਿਹੜੇ ਤੁਸੀਂ ਦਿੱਤੇ ਉਹ ਚੁੱਕ ਕੇ ਗੁਸ਼ਨ ਨੇ ਉਹਦੇ ਵਿੱਚ ਪਾਤੇ।
ਅੱਛਾ। ਚਲੋ ਕੋਈ ਗੱਲ ਨਹੀਂ, ਉਹ ਵੀ ਚੰਗਾ ਹੋ ਗਿਆ, ਮੱਝ ਲੈਣ ਦੀ ਆ ਪੁੱਤ, ਘਰ ਲਵੇਰਾ ਹੋਇਆ।
ਚੱਲ ਕੋਈ ਨਹੀਂ ਮੰਮੀ, ਮੈਂ ਹੋ ਵੇਲੇ ਕੁ ਵੇਲੇ ਕਰਕੇ ਪੈਸੇ ਤੁਹਾਨੂੰ ਦੇ ਦੂੰਗੀ।
ਨਹੀਂ, ਮੈਨੂੰ ਤੂੰ ਪੈਸੇ ਨਾ ਦਈਂ, ਇੱਥੋਂ ਗੱਲ ਹੁਣ ਇੱਥੇ ਹੀ ਠੱਪੀ ਰਹਿਣ ਦੇ। ਤੇ ਹੈਗੇ ਆ ਮੇਰੇ ਕੋਲ ਪੈਸੇ ਹੋਰ, ਤੂੰ ਹੁਣ 4 ਦਿਨ ਰਹਿਣਾ ਹੀ ਆ ਨਾ, ਤੇ ਉਹ ਮੈਂ ਤੈਨੂੰ ਦਵਾਂਗੀ ਪਰਦੇ ਨਾਲ, ਤੇ ਤੂੰ ਜਾ ਕੇ ਤੇ ਲਿਆ ਦੇ ਇਹਨਾਂ ਨੂੰ ਸੂਟ।
ਹਾਂਜੀ ਹਾਂਜੀ। ਕਿਉਂ, ਭਾਬੀ ਨੇ ਕੋਈ ਗੱਲ ਗੁੱਲ ਨਹੀਂ ਕਰਤੀ?
ਕਰਦੀਆਂ ਸੀ, ਨਾਲੇ ਆਪਣਾ ਲੈ ਆਵੀਂ ਤੇ ਨਾਲੇ ਇਹਨਾਂ ਨੂੰ ਲਿਆ ਦੇ। ਕਰਦੀਆਂ ਸੀ ਇੱਕ ਦਿਨ ਬੜੀਆਂ ਗੱਲਾਂ, ਸਾਡੇ ਸੂਟ ਲੈਣ ਗਈ ਪੈਸੇ ਲੈ ਕੇ, ਤੇ ਕੀ ਗੱਲ ਸਾਨੂੰ ਨਹੀਂ ਖਰੀਦਣੇ ਆਉਂਦੇ? ਉਹਨੂੰ ਪੈਸੇ ਤੂੰ ਦਿੰਨੀ ਆ ਧੀ ਨੂੰ ਤੇ ਉਹ ਸੂਟ ਲਿਆ ਕੇ ਦਵੇ, ਅਸੀਂ ਨਹੀਂ ਲਿਆ ਸਕਦੀਆਂ ਆਪਣੀ ਮਰਜ਼ੀ ਦੇ?
ਅੱਛਾ।
ਬੜੀਆਂ ਗੱਲਾਂ ਬਾਤਾਂ ਕਰਦੀਆਂ ਤੇ ਮੈਂ ਕਿਹਾ ਫੇਰ ਕੀ ਆ, ਉਹਨੇ ਮਾੜੇ ਤੇ ਨਹੀਂ ਲਿਆ ਕੇ ਦੇਣੇ ਤੁਹਾਨੂੰ, ਚੰਗੇ ਲਿਆ ਕੇ ਦੇਗੀ। ਉਹਨੂੰ ਕਿਹੜਾ ਪਤਾ ਨਹੀਂ ਕੱਪੜਾ ਖਰੀਦਣ ਦਾ।
ਮੈਨੂੰ ਵੀ ਜਾਣ ਲੱਗੇ ਬਥੇਰੀਆਂ ਗੱਲਾਂ ਕੀਤੀਆਂ, ਮੈਂ ਕੋਈ ਨਹੀਂ, ਮੈਂ ਚੰਗੇ ਲਿਆਉਂਗੀ, ਮੈਂ ਮਾੜੇ ਥੋੜੀ ਲਿਆਉਂਗੀ ਤੁਹਾਡੇ।
ਕਿਉਂ ਆਂਦੀ ਸਾਡੇ ਸੂਟ ਉਹ ਲਿਆਵੇ, ਅਸੀਂ ਕਿਹੜੀਆਂ ਨਿਆਣੀਆਂ ਵਾ, ਅਸੀਂ ਆਪਣੀ ਮਰਜ਼ੀ ਦੇ ਲਿਆਈਏ, ਮਰਜ਼ੀ ਦੇ ਪਾਈਏ। ਬੜੀਆਂ ਗੱਲਾਂ ਕਰਨ ਕੇ ਬੜੀਆਂ ਲੜਨ ਮੇਰੇ ਨਾਲ, ਦੋਵੇਂ ਜਣੀਆਂ ਹੀ ਬਹਿ ਗਈਆਂ। ਮੈਂ ਕਿਹਾ ਕਰ ਲਓ ਜਿੰਨੀਆਂ ਕਰਨੀਆਂ, ਮੈਂ ਫਿਰ ਮਾਰਿਆ ਦਬਕਾ। ਮੈਂ ਕਿਹਾ ਵੀ ਤੁਸੀਂ ਏਦਾਂ ਕਰਦੀਆਂ ਜੇ ਨਾ ਤੇ ਚੌਥਾ ਹਿੱਸਾ ਕੁੜੀ ਨੂੰ ਦਊਂਗੀ।
ਚੰਗਾ ਕੀਤਾ ਮੰਮੀ। ਚੰਗਾ ਕੀਤਾ।
ਆਹ ਫੇਰ ਲੈ ਲਿਓ ਮੈਂ ਕਿਹਾ ਸੂਟਾਂ ਦੀ।
ਤਾਂ ਹੀ ਮੰਮੀ ਮੈਂ ਵੀ ਸੋਚਣ ਡਈ ਆ, ਪਿਛਲੀ ਵਾਰੀ ਆਏ ਤੇ ਪਾਣੀ ਮੱਥੇ ਮਾਰਤਾ, ਅੱਜ ਬੜੇ ਪਕੌੜੇ ਕੱਢ ਕੇ ਖਵਾਲਣ ਡੇ ਆ, ਪਤਾ ਨੀ ਕੀ ਗੱਲ ਆ।
ਆਹ। ਉਹ ਇਹੋ ਹੀ ਗੱਲ ਵਾ ਨਾ, ਹੁਣ ਪਤਾ ਉਹਨਾਂ ਨੂੰ ਵੀ ਸਾਡੇ ਹਿੱਸੇ ਚੋਂ ਹਿੱਸਾ ਚੱਲ ਜਾਣਾ ਵਾ।
ਹਾਂ, ਤਾਂ ਹੀ।
ਤੇ ਹੁਣ ਸੇਵਾ ਐਵੇਂ ਨਹੀਂ ਕਰਨ ਡਈਆਂ, ਤਾਂ ਹੀ
ਕੱਲ ਨੂੰ ਸਾਡੇ ਨਾਂ ਲਾ ਕੇ ਜਾਊਗੀ।
ਹਾਂ, ਸੇਵਾ ਤਾਂ ਹੀ ਕਰਨ ਡਈਆਂ ਨੇ। ਮੈਂ ਕਿਹਾ ਤੁਸੀਂ ਅੱਜ ਹੀ ਇਹੋ ਜਿਹੀਆਂ ਗੱਲਾਂ ਕਰਦੀਆਂ ਜੇ ਮੇਰੇ ਜੀਂਦਿਆਂ ਹੀ, ਤੇ ਮਗਰੋਂ ਮੇਰੇ ਕੀ ਕਰੋਗੀਆਂ ਤੁਸੀਂ?
ਸਹੀ ਗੱਲ ਆ ਮੰਮੀ।
ਆਹੋ।
ਮੈਨੂੰ ਲੱਗਦਾ ਮਗਰੋਂ ਤੇ ਇਹਨਾਂ ਨੇ ਸਾਨੂੰ ਘਰ ਨਹੀਂ ਵੜਨ ਦੇਣਾ।
ਆਹੋ, ਤੇ ਮੈਂ ਕਿਹਾ ਫਿਰ ਮੈਂ ਤੇ ਹਿੱਸਾ ਉਹਨੂੰ ਦੇਣਾ, ਨਾ ਵੀ ਮਿਲੋਗੇ ਤੇ ਤਾਂ ਵੀ ਤੁਹਾਡੀ ਮਰਜ਼ੀ, ਉਹਦੇ ਕੋਲ ਤੇ ਆਊ, ਜਿੱਦਾਂ ਮਰਜ਼ੀ ਉਹ ਕਰੇ।
ਹਾਂ, ਕਿਲ ਚੰਗੀ ਗਈ ਮੰਮੀ ਤੁਸੀਂ ਇਹਨਾਂ ਨੂੰ।
ਆਹੋ, ਦਬਕਾ ਹੀ ਮਾਰਿਆ ਫਿਰ, ਮੈਂ ਕਿਹਾ ਚੱਲ ਫਿਰ ਉਦਣ ਦੀਆਂ ਹੁਣ ਕੰਨ ਚ ਪਾਈਆਂ ਨਹੀਂ ਦੁਖਦੀਆਂ।
ਚੰਗਾ ਕੀਤਾ।
ਫਿਰ ਮੈਂ ਦੱਸਿਆ ਤੇਰੇ ਭਰਾਵਾਂ ਨੂੰ।
ਇੰਨਾ ਕੁ ਡਰ ਹੋਣਾ ਚਾਹੀਦਾ ਵਾ, ਤਾਂ ਹੀ ਤੁਹਾਨੂੰ ਪਾਣੀ ਪਾਣੀ ਪੁੱਛਣਾ ਨਹੀਂ ਓਦਾਂ ਕਿੱਥੋਂ ਪੁੱਛਣਾ ਇਹਨਾਂ ਨੇ।
ਭਰਾਵਾਂ ਤੇਰਿਆਂ ਨੂੰ। ਆਹ, ਤਾਂ ਹੀ ਪੁੱਛਣ ਡਈਆਂ, ਉਦਾਂ ਤੇ ਗੱਲਾਂ ਕਰਦੀਆਂ ਹੀ ਬੜੀਆਂ ਏ। ਬਾਰੀ ਫੇਰਨ ਡਈ ਤੇ ਮੈਂ ਕਿਹਾ ਏਦਾਂ ਨਾ ਏਦਾਂ ਕਰਨ ਡਈ ਆ, ਬਾਰੀ ਨੂੰ ਚੁੱਕ ਚੁੱਕ ਮਾਰਨ ਡਈ ਆ, ਟੁੱਟ ਜੂਗੀ। ਤੀਜੇ ਕੁ ਦਿਨ ਤੈਨੂੰ ਮੈਂ ਬਾਰੀਆਂ ਲਿਆ ਕੇ ਦਿੰਦੀ ਰਹੂੰਗੀ ਝਾੜੂ ਹੀ।
ਹਾਂ ਹਾਂ।
ਚੁੱਕ ਕੇ ਪਰਾਂ ਮਾਰੀ, ਲੈ ਆਪੇ ਫੇਰ ਲਾ, ਆਪੇ ਆਮ ਕਰ ਲਾ।
ਤੁਸੀਂ ਕਹਿਣਾ ਮੈਂ ਫੇਰਦੀ ਰਹੀ ਆ, ਮੈਂ ਕਿਹੜਾ ਫੇਰਦੀ ਨਹੀਂ ਰਹੀ।
ਮੈਂ ਕਿਹਾ ਸਾਰੀ ਉਮਰ ਮੈਂ ਇਹੋ ਹੀ ਕੰਮ ਕੀਤੇ ਨੇ ਘਰ ਦੇ ਹੀ, ਤੁਸੀਂ ਅੱਜ ਨਵਾਂ ਤੇ ਨਹੀਂ ਕਰਨ ਲੱਗੀਆਂ।
ਆਹੋ।
ਕੋਈ ਗੱਲ ਨਹੀਂ, ਮੈਂ ਕਿਹਾ ਤੁਹਾਨੂੰ ਕੱਲ੍ਹ ਹੀ ਲਿਆਂਦਾ ਜੇ ਤੁਸੀਂ ਬਾਰੀਆਂ ਨਹੀਂ ਫੇਰਨੀਆਂ।
ਨਹੀਂ, ਚੰਗਾ ਮੰਮੀ, ਇੰਨਾ ਕੁ ਦੱਬ ਕੇ ਰੱਖੋਗੇ ਤੇ ਚੰਗਾ ਵਾ।
ਫੇਰ ਮੁੰਡੇ ਆਏ ਬਾਹਰੋਂ, ਉਹਨਾਂ ਨੂੰ ਮੈਂ ਫਿਰ ਦੱਸਿਆ।
ਠੀਕ ਆ।
ਮੈਂ ਕਿਹਾ ਵੀ ਇਹਨਾਂ ਨੇ ਏਦਾਂ ਕੀਤੀ ਹੈ ਮੇਰੇ ਨਾਲ।
ਬੋਲੇ ਕਿ ਨਹੀਂ ਵੀਰ ਜੀ ਹੁਣੀ ਕੁਛ?
ਫਿਰ ਅੰਦਰ ਚੱਲ ਗਏ ਸੀ, ਆਂਦੇ ਕਰਨੇ ਇਹਨਾਂ ਦੀ ਸੇਵਾ ਜਰੀ ਚੰਗੀ ਤਰ੍ਹਾਂ ਹੀ।
ਪਤਾ ਮੈਨੂੰ ਜਿੰਨੀ ਕੁ ਸੇਵਾ ਕਰਨੀ ਆ ਇਹਨਾਂ ਨੇ।
ਉਹਨਾਂ ਦੇ ਕੰਨਾਂ ਥਾਣੀ ਮੈਂ ਕੱਢਤੀ ਸੀ ਗੱਲ, ਮੁੰਡੇ ਚਾਰ ਹਿੱਸੇ ਕਰਨੇ ਜੇ ਮੈਂ, ਜੇ ਇਹਨਾਂ ਨੇ ਏਦਾਂ ਕਰਨਾ ਨਾ ਤੇ ਫਿਰ ਏਦਾਂ ਹੀ ਸਹੀ।
ਉਹ ਵੀ ਮੰਮੀ ਥੱਲੇ ਲੱਗੇ ਉਹਨਾਂ ਦੇ।
ਆਹੋ, ਹੁਣ ਪਤਾ ਨਹੀਂ ਉਹਨਾਂ ਕੁਛ ਕਿਹਾ ਕਿ ਨਹੀਂ ਕਿਹਾ ਅੰਦਰ, ਉਦਣ ਦੀਆਂ ਤੀਰ ਵਰਗੀਆਂ ਹੋਈਆਂ ਸਿੱਧੀਆਂ।
ਨਹੀਂ, ਚੰਗਾ ਵਾ, ਇੰਨਾ ਕੁ ਤੁਸੀਂ ਰੱਖੋਗੇ ਨਾ ਦਬਕਾ ਤੇ ਚੰਗੀ ਗੱਲ ਆ।
ਆਹ। ਨਹੀਂ ਤੇ ਇਹ ਤੇ ਬਲ ਚੜ ਗਈਆਂ ਸੀ ਮੇਰੇ ਸਿਰ ਤੇ, ਤੇ ਜਾਣਦੀਆਂ ਹੀ ਕੁਛ ਨਹੀਂ ਮੈਨੂੰ, ਗੱਲਾਂ ਕਰਦੀਆਂ ਸੀ ਬੱਤੀ ਬੱਤੀ।
ਮੇਰਾ ਇਰਾਦਾ ਵੀ ਹੁਣ 4 ਕੁ ਦਿਨ ਮੈਂ ਤੁਹਾਨੂੰ ਨਾਲ ਹੀ ਲੈ ਜਾਣਾ, ਆਪਾਂ ਛੁੱਟੀਆਂ ਕੱਟ ਕੇ ਜਦੋਂ ਜਾਣਾ। ਫਿਰ ਵੇਖਿਓ ਇਹਨਾਂ ਨੇ ਗੱਲਾਂ ਕਰਨੀਆਂ ਮਗਰੋਂ ਤਾਂ ਵੀ।
ਚਲੋ। ਤਾਂ ਵੀ ਇਹਨਾਂ ਨੇ ਗੱਲਾਂ ਕਰਨੀਆਂ।
ਇਹ ਲੈਣ ਮਾਰੇ ਲੈ ਗਈ ਆਪਣੀ ਮਾਂ ਨੂੰ।
ਆਹੋ, ਲੈ ਗਈ ਆ ਮਾਂ ਨੂੰ, ਉਹਦੇ ਕੋਲ ਲੈਣਾ ਜੂਗਾ ਫਲਾਣ ਵਾ ਢੀਂਗ ਵਾ, ਕਈ ਕੁਛ ਕਰਨਾ ਇਹਨਾਂ ਨੇ। ਚਲੋ ਕੋਈ ਨਹੀਂ, ਵੇਖੀ ਜਾਏਗੀ, ਜਾਵਾਂਗੀ ਓਦਾਂ ਮੈਂ ਮਿਲਣ ਗਿਲਣ ਆਵਾਂਗੀ ਤੁਹਾਡੇ ਮਗਰੋਂ।
ਹਾਂ ਹਾਂ, ਠੀਕ ਆ।
ਤੇ ਇਹੋ ਜਿਹੀਆਂ ਤੇ ਇਹਨਾਂ ਦੀਆਂ ਗੱਲਾਂ ਹੀ। ਕੋਈ ਗੱਲਾਂ ਇਹਨਾਂ ਦੇ।
ਨਹੀਂ ਨਹੀਂ, ਤੁਸੀਂ ਨਾ ਡਰ ਕੇ ਰਿਹਾ ਕਰੋ ਇਹਨਾਂ ਕੋ।
ਹੁਣ ਨੀ ਮੈਂ ਡਰਦੀ, ਅੱਗੇ ਸੋ ਮੈਂ ਚੁੱਪ ਕਰ ਰਹਿੰਦੀ ਹਾਂ, ਚੱਲ ਕੀ ਆਖਣਾ ਵਾ ਵੀ ਕਹਿਣ ਨਾ, ਤੇ ਹੁਣ ਜਦੋਂ ਬਹੁਤੀਆਂ ਸਿਰ ਤੇ ਚੜ੍ਹਦੀਆਂ ਨਾ ਫਿਰ ਮੈਂ ਕਰਨੀ ਆ ਗੱਲਾਂ।
ਨਹੀਂ ਨਹੀਂ, ਨਹੀਂ, ਚੰਗਾ ਵਾ, ਇੰਨਾ ਕੁ ਰੱਖੋਗੇ ਡਰ ਤੇ ਫੇਰ ਹੀ ਆ।
ਆਹੋ। ਆਹੋ, ਚਲੋ ਠੀਕ ਆ, ਕੋਈ ਗੱਲ ਨੀ।
ਚਲੋ ਮੈਂ ਵੇਖ ਕੇ ਆਉਣੀ ਮੰਮੀ, ਗੁਸ਼ਨ ਕੀ ਕਰਨ ਆ।
ਆਹੋ। ਆ ਵੇਖ ਲਾ ਤੇ ਬਾਹਰ ਖੇਡਦਾ ਹੋਣਾ ਵਾ।
ਮਾਵਾਂ ਧੀਆਂ ਦਾ ਸੌ ਸਲਾਹ ਹੁੰਦੀ ਆ, ਸੌ ਦੁੱਖ ਸੁੱਖ ਹੁੰਦਾ ਵਾ। ਨੂੰਹਾਂ ਸੁਣਦੀਆਂ ਨੇ? ਨੂੰਹਾਂ ਤਾਂ ਕਰਦੀਆਂ ਗਾੜੀ ਗੱਲਾਂ, ਧੀਆਂ ਨਾਲ ਹੀ ਗੱਲ ਕਰ ਲਈਦੀ ਆ, ਢਿੱਡ ਫੋਲ ਲਈਦਾ ਵਾ।
ਓ ਬੱਲੇ ਬੱਲੇ ਬੱਲੇ, ਨਿੱਕੀ ਮੇਰੀ ਜਾਨ ਆ ਗਈ ਆ, ਹੁਣ ਬਣੂ ਗੱਲ।
ਓ ਬੱਲੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਆ?
ਜੀ?
ਵਧੀਆ ਵਧੀਆ, ਕਦੋਂ ਦਾ ਆਇਆ ਵਾ? ਆਹ ਤਿਆਰੇ ਬੱਝੇ ਆ, ਕਦੋਂ ਦਾ ਆਇਆ ਵਾ?
ਓ ਮੈਨੂੰ ਤਾਂ ਬੜਾ ਚਿਰ ਹੋ ਗਿਆ ਆਇਆ ਨੂੰ।
ਕੋਈ ਚਾਹ ਪਾਣੀ ਪੀਤਾ?
ਪੀਤਾ, ਪੀਤਾ, ਪੀਤਾ।
ਠੀਕ ਹੈ, ਠੀਕ ਹੈ।
ਬਾਕੀ ਇਹ ਕਿ ਤੁਹਾਡੇ ਤੋਂ ਬਿਨਾਂ ਨਾ ਇੱਥੇ ਮਿੰਟ ਖਲੋਣ ਨੂੰ ਜੀ ਨਹੀਂ ਕਰਦਾ।
ਉਹ ਮੈਨੂੰ ਵੀ ਨਾ, ਉਹ ਕਿਤੇ ਰਾਜ਼ੀਨਾਮਾ ਸਵੇਰ ਦਾ ਉਹ ਖਿੱਚੀ ਫਿਰਨ ਡਏ।
ਹੁਣ ਮੁੱਕ ਗਿਆ ਕੰਮ?
ਉਹ ਕੰਮ ਨਿਬੇੜ ਕੇ ਤੇ ਫਿਰ ਹੀ ਮੈਂ ਕਿਹਾ ਮੁੜ ਕੇ, ਮੈਂ ਕਿਹਾ ਪ੍ਰਾਹੁਣਾ ਘਰ ਆ ਗਿਆ ਹੋਣਾ ਵਾ, ਉਹਨੇ ਕਰਤਾ ਸੀ ਫੋਨ ਜਥੇਦਾਰ ਨੇ, ਤੇ ਮੈਨੂੰ ਕਹਿੰਦਾ ਵੀ ਛੇਤੀ ਆ ਜਾ।
ਗੱਲ ਹੁਣ ਏਦਾਂ ਵਾ।
ਹੈਂ?
ਵੀ ਹੁਣ ਮੈਂ ਜਿੰਨੇ ਦਿਨ ਇੱਥੇ ਆ, ਸਾਰਿਆਂ ਨੂੰ ਜਵਾਬ ਦੇ ਦੇਣੇ ਬਾਹਰ।
ਨਾ, ਨਾ, ਨਾ।
ਮੇਰਾ ਨਹੀਂ ਸਰਦਾ ਤੁਹਾਡੇ ਤੋਂ ਬਿਨਾਂ ਇੱਥੇ।
ਓ ਨਹੀਂ, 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 ਤੂੰ ਕਮਲਾ ਵਾ? ਆਪਣਾ ਜਵਾਈ ਭਾਈ ਛੱਡ ਕੇ ਤੇ ਜਾਇਆ ਜਾਂਦਾ ਵਾ?
ਆਹ, ਬਸ ਠੀਕ ਵਾ।
ਕੋਈ ਨਹੀਂ, ਇਹ ਤੇ ਮੈਨੂੰ ਮਿਲਦੇ ਗਿਲਦੇ ਰਹਿੰਦੀ ਜਨਤਾ ਇੱਥੇ, ਤੂੰ ਆਉਣਾ ਕਦੀ ਕਦਾਈਂ।
ਮੇਰੇ ਕੋਲ ਨਿਕਲਿਆ ਨਹੀਂ ਜਾਂਦਾ।
ਉਹੋ ਤੇ ਗੱਲ ਆ।
ਮਸਾਂ ਹੀ ਤੇ ਆਇਆ ਮੈਂ।
ਤੇ ਘਰ ਕੌਣ ਹੁਣ? ਕਿ ਛੱਡ ਕੇ ਕਿਹਨੂੰ ਆਏ ਜੇ?
ਉਹ ਘਰ ਮੈਂ ਬੰਦੇ ਦੋ ਚਾਰ ਲਾਏ ਆ ਕੰਮ।
ਅੱਛਾ।
ਉਹਨਾਂ ਕਰੀ ਜਾਣਾ ਵਾ।
ਠੀਕ ਹੈ।
ਤੇ ਬਾਕੀ ਅੰਦਰਾਂ ਨੂੰ ਜਿੰਦੇ ਮਾਰੇ ਆ।
ਆ ਵਾਕਿਆ ਤੁਹਾਡੇ ਪਿੰਡ ਇਹ ਗੱਲ ਸਹੀ ਆ ਵੀ ਤੁਹਾਡਾ ਨਾ ਲੋਕੀ ਮਾਣ ਤਾਣ ਬੜਾ ਕਰਦੇ, ਤੇਰੇ ਆਖੇ ਲੋਕੀ ਲੱਗ ਜਾਂਦੇ ਆ।
ਅੱਧੇ ਬੋਲ ਤੇ ਇੱਕ ਸੱਦਾਂ ਤਿੰਨ ਆ ਜਾਂਦੇ ਆ।
ਉਹੋ ਤੇ ਗੱਲ ਵਾ ਨਾ। ਉਹ ਫਿਰ ਤੁਸੀਂ ਸੇਠ ਬੰਦੇ ਹੋਏ, ਤੁਹਾਡਾ ਫਿਰ ਲਾਗੇ ਸਾਗੇ ਨਾਂ ਪੂਰਾ ਚੱਲਦਾ ਵਾ ਕਿ।
ਉਹ ਏਦਾਂ ਹੀ ਆ ਫਿਰ।
ਹੋਰ ਫਿਰ ਸੁਣਾਓ? ਬਸ ਵਧੀਆ ਵਧੀਆ, ਮੌਜਾਂ ਵੱਜੀਆਂ ਵਾ। ਹੋਰ ਫਿਰ ਕਰੀਏ ਕੋਈ ਖਾਣ ਪੀਣ ਦਾ ਇੰਤਜ਼ਾਮ?
ਆਹੋ।
ਹੈਂ?
ਹੋਣ ਡੀਆਂ, ਸ਼ਾਮਾਂ ਪੈਣ ਡੀਆਂ ਵਾ।
ਆਹੋ, ਮੈਂ ਅੱਗੇ ਆਖਣ, ਮੈਂ ਦਿਨ ਮਾੜਾ ਜਿਹਾ ਗਾਂਹ ਪਿਛਾਂਹ ਹੁੰਦਾ ਤੇ ਫੇਰ ਹੀ ਚੱਲਦੇ ਆਂ ਕਿਸੇ ਪਾਸੇ ਨੂੰ, ਕਿ ਜਾਂ ਘਰੇ ਕਰ ਲਈਏ ਸਭ ਕੁਛ।
ਅੱਜ ਕਿਸੇ ਬੰਨੇ ਨਹੀਂ ਜਾਣਾ।
ਹੈਂ?
ਅੱਜ ਉਹ ਲਾਉਨੇ ਬਾਰਬੀਕਿਊ ਜਿਹਾ।
ਓਏ ਉਹਦੇ ਮੇਰੀ ਗੱਲ ਸੁਣ ਲਾ, ਤੇ ਕੋਲੇ ਦੇ ਮੂੰਹ ਕਾਲਾ ਕਰਾਵਾਂਗੇ ਉੱਥੇ ਫੂਕਾਂ ਮਾਰ ਮਾਰ ਕੇ।
ਕਿਉਂ ਮੂੰਹ ਕਾਲਾ ਕਰਾਉਣਾ? ਆ ਭਈਏ ਕਿਹੜੇ ਕੰਮ ਨੂੰ ਆ?
ਆਹੋ।
ਉਹਨੂੰ ਸੱਦੋ, ਕੋਲੇ ਆਪੇ ਬਾਲੂਗਾ।
ਉਹ ਮੈਂ ਕਹਿੰਦਾ ਉਹਨਾਂ ਮੀਟ ਮੀਟ ਦਾ ਸਵਾਦ ਨਾ ਖਰਾਬ ਹੋ ਜਾਏ।
ਮੈਂ ਅੱਜ ਬਾਹਰ ਨਹੀਂ ਜਾਣਾ। ਮੈਂ ਨਾ, ਮੈਂ ਅੱਜ ਬਾਹਰ ਨਹੀਂ ਜਾਣਾ। ਉਹ ਉੱਥੇ ਬਹਿ ਗਏ ਨਾ ਪਾਰਕ 'ਚ ਤੁਹਾਡੀ 'ਚ।
ਠੀਕ ਆ।
ਹਾਂ, ਉੱਥੇ ਅੱਜ ਕੰਮ ਚੱਲੂ।
ਠੀਕ, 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 ਠੀਕ।
ਤੇ ਜਾਮ।
ਹੈਂ?
ਦੇਸੀ ਚੱਲੂ ਕੰਮ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈਆ, ਤੇਰੇ ਕਰਕੇ ਮੈਨੂੰ ਅੰਗਰੇਜ਼ੀ ਵੀ ਪੀਣੀ ਪੈਂਦੀ ਤੇ ਮੈਂ ਪੀ ਲੈਣੀ ਸੀ, ਉਹ ਤਾਂ ਮੈਨੂੰ ਡਾਕਟਰ ਨੇ ਬੰਦ ਕੀਤੀ ਹੈ।
ਅੱਜ ਕੋਹ ਅੰਗਰੇਜ਼ੀ ਨਹੀਂ, ਸਭ ਕੁਝ ਦੇਸੀ ਚੱਲੂਗਾ।
ਚੱਲ ਚੱਲਣ ਦੇ ਫਿਰ ਅੱਜ।
ਦੇਸੀ ਕੁੱਕੜ ਤੇ ਦੇਸੀ।
ਕੁੱਕੜ ਤੂੰ ਵੇਖਿਆ ਨਹੀਂ?
ਮੈਂ ਆਉਂਦਿਆਂ ਵੇਖ ਲਿਆ ਵਾ।
ਕਿਤੇ ਕਿਸ ਤਰ੍ਹਾਂ ਦਾ ਰੱਖਿਆ, ਕਿਤੇ ਹਾਥੀ ਦਾ ਬੱਚਾ ਹੁੰਦਾ ਜਿਸ ਤਰ੍ਹਾਂ।
ਬਸ ਫਿਰ ਅੱਜ।
ਠੀਕ ਹੈ, ਠੀਕ ਆ।
ਕਰੋ ਫਿਰ ਤੁਸੀਂ ਤਿਆਰੀ।
ਮੇਰਾ ਇੱਕ ਦਿਨ ਜੀ ਕਰਨ ਡਿਆ, ਮੈਂ ਕਿਹਾ ਚੱਲ ਤੈਨੂੰ ਵੀ ਉਡੀਕਣ ਡਿਆ, ਮੈਂ ਪ੍ਰਾਹੁਣਾ ਆਉਂਦਾ ਤੇ ਫੇਰ ਹੀ ਬਣਾਵਾਂਗੇ ਇਹਨੂੰ।
ਬਸ ਫਿਰ ਆ ਗਏ ਆਪਾਂ।
ਨਹੀਂ, ਕੋਈ ਗੱਲ ਚਲੋ ਫਿਰ ਕਰ ਦਿੰਦੇ ਤਿਆਰੀਆਂ।
ਕਰੋ ਤਿਆਰੀ ਤੁਸੀਂ।
ਚਲਾ, ਐਵੇਂ ਬੈਠਾ ਇੱਥੇ ਸਿਕਣ ਡਿਆ ਵਾਂ।
ਨਾ, ਨਾ, ਹੁਣ ਨਹੀਂ ਪਰਵਾਹ ਮੈਨੂੰ ਕੋਈ।
ਆ ਜਾ, ਆ ਜਾ।